ਅੱਜ ਦਾ ਸਾਡਾ ਜੋ ਰੋਸ ਮਜ਼ਾਰਾ ਜੋ ਭਾਜਪੀ ਦੀ ਸਰਕਾਰ ਹੈ ਕੇਂਦਰ ਦੀ ਉਹਨਾਂ ਦਾ ਕੈਂਡੀਡੇਟ ਹੈ ਜੋ ਅਨਸਰਾ ਜਾਂ ਅਸਫਰੀਦਕੋੜ ਤੋਂ ਆਪਣੀ ਚੋਣ ਲੜ ਰਿਹਾ ਭਾਜਪੀ ਦੀ ਟਿਕਟ ਦੇ ਉੱਤੇ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਅਸੀਂ ਮੋਦੀ ਸਰਕਾਰ ਦਾ ਸਖਤ ਵਿਰੋਧ ਕਰਦੇ ਹਾਂ ਜੋ ਅਸੀਂ 13 ਮਹੀਨੇ ਦਿੱਲੀ ਦੇ ਵਿੱਚ ਬੈਠ ਕੇ ਸਾਡੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਮੰਨੀਆਂ ਹੋਈਆਂ ਮੰਗਾਂ ਕੇਂਦਰ ਸਰਕਾਰ ਨੇ ਲਾਗੂ ਨਹੀਂ ਕੀਤੀਆਂ ਉਧਰ ਸਾਡੇ ਲਖੀਮਪੁਰ ਜਿਵੇਂ ਖੀਰੀ ਦੇ ਵਿੱਚ ਸਾਡੇ ਸ਼ਾਂਤਮਈ ਬੈਠੇ ਕਿਸਾਨਾਂ ਤੇ ਸਾਡੇ ਪੱਤਰਕਾਰਾਂ ਤੇ ਗੱਡੀ ਚੜਾ ਕੇ ਅਜੇ ਮਿਸਰ ਟੈਣੀ ਦੇ ਮੁੰਡੇ ਨੇ ਅਸੀਸ ਮਿਸਰ ਨੇ ਜਿਵੇਂ ਕਿਸਾਨਾਂ ਨੂੰ ਸਾਡੇ ਨੂੰ ਦਲੜਿਆ ਉਹਨੂੰ ਇਹਨਾਂ ਨੇ ਟਿਕਟ ਦਿੱਤੀ ਐ ਐਮਪੀ ਦੀ ਅਸੀਂ ਉਹਦਾ ਸਖਤ ਵਿਰੋਧ ਕਰਦੇ ਆਂ ਸਾਡਾ ਜੋ ਇੱਥੇ ਵੋਟਾਂ ਮੰਗਣ ਤਾਂ ਆਏ ਆ ਇਹਨਾਂ ਦਾ ਰੈਟ ਐ ਜੇ ਮੰਗ ਸਕਦੇ ਆ ਵੋਟਾਂ ਪਰ ਸਾਡਾ ਕਿਸਾਨਾਂ ਦਾ ਵੀ ਰੈਟ ਐ ਅਸੀਂ ਸਾਡੀ ਬਣਾਈ ਹੋਈ ਸਰਕਾਰ ਨੂੰ ਦਿੱਲੀ ਅਸੀਂ ਗੱਲ ਸੁਣਾਉਣ ਵਾਸਤੇ ਆਪੀਆਂ ਮੰਗਾਂ ਮਨਾਉਣ ਵਾਸਤੇ ਚੱਲੇ ਸੀ ਇਹਨਾਂ ਨੇ ਰਸਤੇ ਦੇ ਵਿੱਚ ਕਿੱਲ ਗੱਡੇ ਆ ਇਹਨਾਂ ਨੇ ਰਸਤੇ ਦੇ ਵਿੱਚ ਕੰਧਾਂ ਕੱਢੀਆਂ ਇਹਨਾਂ ਨੇ ਸਾਡਾ ਨੌਜਵਾਨ ਪਿੰਡ ਬੱਲੋ ਦਾ ਪਠੰਡੇ ਜ਼ਿਲ੍ਹੇ ਦਾ ਸਬੰਧਤ ਸਾਡਾ ਨੌਜਵਾਨ 23 ਸਾਲਾ ਸ਼ਹੀਦ ਕੀਤਾ ਹੈ ਇਹਨਾਂ ਨੇ ਸਾਡੇ ਕਿਸਾਨਾਂ ਦੇ ਅਥਰੂ ਗੈਸ ਦੇ ਗੋਲੇ ਛੱਡੇ ਆ ਸਾਡੀਆਂ ਮਸ਼ੀਨਰੀਆਂ ਸਾਡੇ ਪੰਜਾਬ ਦੀ ਧਰਤੀ ਦੇ ਅਗੇ ਪੰਨੀਆਂ ਅਸੀਂ ਇਹਨਾਂ ਦਾ ਸਖਤ ਵਿਰੋਧ ਕਰਾਂਗੇ ਭਾਈ ਇੱਕ ਪਾਸੇ ਅਸੀਂ ਲੋਕਤੰਤਰ ਦੀ ਗੱਲ ਕਰਦੇ ਆਂ ਵੀ ਲੋਕਤੰਤਰ ਦਾ ਕਹਾਣ ਕਰਨਗੇ ਲੋਕਤੰਤਰ ਖਤਮ ਕਰ ਦਣਗੇ ਤੁਸੀਂ ਧਰਨੇ ਮਜਾਰੇ ਕਰਕੇ ਕਿਸੇ ਨੂੰ ਵੋਟਾਂ ਮੰਗਣ ਤੋਂ ਰੋਕ ਰਿਹਾ ਕੀ ਇਹ ਲੋਕਤੰਤਰ ਅਸੀਂ ਜੀ ਰੋਕ ਨਹੀਂ ਦੇ ਅਸੀਂ ਆਪਣੀਆਂ ਮੰਗਾਂ ਅਸੀਂ ਆਪੀਆਂ ਗੱਲਾਂ ਪੁੱਛ ਰਹੇ ਆਂਾਂ ਤੋਂ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕੀਤੀਆਂ ਇਹ ਲੋਕਤੰਤਰ ਹੈ ਜਿਹੜਾ ਸੜਕਾਂ ਦੇ ਵਿੱਚ ਕਿੱਲ ਗੱਡੇ ਜਾਣੇ ਜਿਹੜੀਆਂ ਸੜਕਾਂ ਦੇ ਵਿੱਚ ਕੰਦਾ ਕੱਟਿਆ ਜਾਣੀਆਂ ਇਹ ਕਿਹੜਾ ਲੋਕਤੰਤਰ ਆ ਗਿਆ ਇਹਨਾਂ ਨੂੰ ਵੋਟਾਂ ਕਹਿਣ ਦਾ ਹੱਕ ਹੈ ਤੇ ਸਾਨੂੰ ਸਾਡਾ ਦਿੱਲੀ ਜਾਣ ਦਾ ਸਾਡੀ ਸਰਕਾਰ ਨੂੰ ਗੱਲ ਸੁਣਾਉਣ ਦਾ ਕੋਈ ਹੱਕ ਨਹੀਂਗਾ ਇਹ ਕਿਹੜਾ ਲੋਕਤੰਤਰ ਹੈ ਇਹਨਾਂ ਦਾ ਲੋਕਤੰਤਰ ਇਹ ਹੈ ਵੀ ਡੰਡੇ ਨਾਲ ਰਾਜ ਕਰਾਂਗੇ ਇੱਥੇ ਪੁਲਿਸਾਂ ਸਾਡੇ ਮੂਹਰੇ ਆ ਦੇਖਿਆ ਤੁਸੀਂ ਜਿਹੜਾ ਇੱਥੋਂ ਦਾ ਭਗਵੰਤ ਮਾਨਾ ਹੈ ਜਿਹੜਾ ਕਹਿੰਦਾ ਮੈਂ ਗਰੀਬ ਘਰ ਦਾ ਬੱਚਾ ਮੈਂ ਮਾਸਟਰ ਦਾ ਮੁੰਡਾ ਹੈ ਵਾਹ ਉਹ ਅੱਜ ਮੋਦੀ ਦੀ ਪਿੱਠ ਤੇ ਖੜਾ ਹੈ ਜਿੰਨਾ ਅਜ ਤੰਤਰ ਸਾਡੇ ਮੂਹਰੇ ਲਾਇਆ ਸਾਡੀ ਆਵਾਜ਼ ਨੂੰ ਦੱਬਿਆ ਜਾ ਰਿਹਾ ਹੈ ਇਹ ਲੋਕਤੰਤਰ ਦਾ ਕਹਾਣਾ ਹੈ ਇਹ ਦੋ ਤਰੀਕ ਤੋਂ ਕਹਿੰਦੇ ਹਾਂ ਅੰਸਰਾਜ ਦੋ ਤਰੀਕ ਤੋਂ ਬਾਅਦ ਖੱਬੀ ਖਾਨ ਜਿਹੜੇ ਰੌਲਾ ਪਾਉਂਦੇ ਇਹਨਾਂ ਨੂੰ ਵੇਖ ਲਾਂਗੇ ਕੀ ਕਹੋਗੇ ਇਸ ਬਾਰੇ ਇਹ ਜਿਹਦੀ ਸਹੇ ਦੇ ਉੱਤੇ ਉੱਠਦਾ ਹੈ ਇਹ ਉਸੇ ਮੋਦੀ ਦੀ ਗੋਡੀ ਲਵਾ ਕੇ ਆਏ ਸੀ 13 ਮਹੀਨੇ ਬੈਠ ਕੇ ਦਿੱਲੀ ਦੇ ਵਿੱਚ ਆ ਇਹ ਕੋਈ ਗੱਲ ਨਹੀਂ ਅਸੀਂ ਇੱਥੇ ਹੀ ਆ ਅੰਸਰਾਜ ਨੇ ਵਾਪਸ ਇੱਥੇ ਦਿੱਲੀ ਦੋ ਦੋ ਤਰੀਕ ਤੋਂ ਬਾਅਦ ਨਹੀਂ ਆਉਣਾ ਪਰ ਜਿਹੜੇ ਕਿਸਾਨ ਆ ਇਹ ਇੱਥੋਂ ਦੇ ਆ ਏ ਨਾ ਸਾਡੇ ਨੋਟ ਕਰ ਲੈ ਸਾਡੇ ਨੰਬਰ ਨੋਟ ਕਰ ਲੈ ਅਸੀਂ ਇੱਥੀਆਂ ਦੇਖ ਲਾਂਗੇ ਕੀ ਬੰਦਾ ਕੋਈ ਗੱਲ ਨਹੀਂ ਲੋਕ ਲੜਨ ਨੂੰ ਤਿਆਰ ਆ ਲੋਕਾਂ ਦੇ ਪ੍ਰਤੀ ਇੰਨਾ ਇਹ ਭਾਜਪੀ ਦੇ ਪ੍ਰਤੀ ਲੋਕਾਂ ਦੇ ਮਨ ਦੇ ਵਿੱਚ ਗੁੱਸਾ ਹੈ ਇਹ ਕੱਲੇ ਕੱਲੇ ਦੇ ਮਨ ਚੋਂ ਕੱਢ ਨਹੀਂ ਸਕਦੇ ਇਹ ਪੰਜਾਬ ਦੀ ਧਰਤੀ ਆ ਇਹ ਭੁੱਲਣ ਵਾਲੀ ਕੌਮ ਨਹੀਂ ਇਹ ਸਾਡੇ ਪਿਛੋਕੜ ਆ ਜਾਣਦੇ ਆ ਪੰਜਾਬ ਦੀ ਧਰਤੀ ਨੂੰ ਉਹ ਕਹਿੰਦੇ 2 ਦਿਨ ਨੂੰ ਸਾਰਿਆਂ ਦਾ ਨੰਬਰ ਲੱਗ ਜਾਊਗਾ ਫਿਰ ਕੀ ਨੰਬਰ ਕੋਈ ਗੱਲ ਨਹੀਂ ਨੰਬਰ ਲੱਗਣ ਨੂੰ ਅਸੀਂ ਸਿਰਾਂ ਦੇ ਉੱਤੇ ਕਫਨ ਬੰਨ੍ਹ ਕੇ ਤੁਰਦੇ ਆ ਅਸੀਂ ਘਰਦਿਆਂ ਨੂੰ ਦੱਸ ਕੇ ਆਉਣੇ ਹੁੰਨੇ ਆ ਵੀ ਸਾਡਾ ਉਹਨਾਂ ਚ ਕਰਾਟੇ ਚ ਪਾਣੀ ਨਾ ਪਾਇਓ ਜਿੰਨਾ ਚਿਰ ਅਸੀਂ ਘਰੇ ਵਾਪਸ ਨਹੀਂ ਆਉਂਦੇ ਕੋਈ ਗੱਲ ਨਹੀਂ ਚੈਨ ਜਿਹੜਾ ਸਾਨੂੰ ਕਬੂਲ ਆ ਜਿੱਥੇ ਮਰਜ਼ੀ ਦੇਖ ਲੈ ਜਿੱਥੇ ਮਰਜ਼ੀ ਸਾਨੂੰ ਇਹ ਇਹ ਕਹਿੰਦੇ ਨਾ ਜਿਵੇਂ ਉਹਦਾ ਰਵਨੀਤ ਬਿੱਟੂ ਬੋਲਿਆ ਕਹਿੰਦਾ ਮੈਨੂੰ ਪਾਜਾਂ ਤਾਂ ਮੈਂ ਡਿਬੜੂ ਗਲਦੀਆ ਜੇਲਾ ਚ ਸਿੱਟੂੰਗਾ ਇਹਨਾਂ ਨੂੰ ਉਹ ਕੋਈ ਗੱਲ ਨਹੀਂ ਅਸੀਂ ਕੋਈ ਕਹਿਰ ਐ ਅਸੀਂ ਤੇਰੀਆਂ ਗਿੱਦਰ ਧਮਕਿਆਂ ਤੋਂ ਡਰਨ ਵਾਲੇ ਯਾਰਾ ਜਿਹੜੀਆਂ ਮਰਜ਼ੀ ਜੇਲਾ ਦਸੜਨੀ ਅਸੀਂ ਅੱਗੇ 750 ਸੀਤ ਕਰਵਾ ਕੇ ਆਏ ਆ ਕੋਈ ਗੱਲ ਨਹੀਂ ਜਿਵੇਂ ਇਹਨਾਂ ਦੀ ਵਾਹ ਲੱਗਦੀ ਆ ਲਾ ਲੈਣਾ ਪਰ ਅਸੀਂ ਮੋਦੀ ਸਰਕਾਰ ਦਾ ਸਦਾ ਵਿਰੋਧ ਕਰਦੇ ਰਹੇ ਆ